ਮੁੱਖ ਮਹਿਮਾਨ, ਪ੍ਰਿੰਸੀਪਲ ਸਰ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਮਨਦੀਪ ਕੌਰ ਹੈ। ਮੈਂ ਪਲੱਸ ਟੂ ਬੀ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਗੀਤ ਪੇਸ਼ ਕਰਨ ਜਾ ਰਹੀ ਹਾਂ। ਮੇਰੀ ਚੁੰਨੀ ਦੇ ਦੋ ਪੱਲੇ ਕਿਸੇ ਫਕੀਰ ਜਿਹੇ, ਮੇਰੇ ਹਾਵ ਭਾਵ ਦੇ ਚਿਹਰਾ ਗਹਿਰੇ ਗੰਭੀਰ ਜਿਹੇ, ਮੈਨੂੰ ਕੰਠ ਗੁਰਾਂ ਦੀ ਬਾਣੀ ਤੇ ਸ਼ਲੋਕ ਸੁੱਚੇ, ਮੈਂ ਦੇਸ਼ ਪੰਜਾਬ ਦੇ ਸ਼ਬਦ ਕੋਸ਼ ਦੀ ਜਾਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ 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 ਹਾਂ। ਮੈਂ ਦਰਦ ਬਣਾ ਕੇ ਘੁੱਗੀਆਂ ਚਿੜੀਆਂ ਵਾਂਗ ਕਿਤੇ, ਮੈਂ ਕਿਸਮਤ ਦੀ ਛਾਤੀ ਤੇ ਚਰਖੇ ਡਾ ਦਿੱਤੇ, ਮੈਂ ਤੁਹਾਡੇ ਵਾਂਗੂ ਬਾਹਰਲੀ ਦੁਨੀਆ ਵੇਖੀ ਨਹੀਂ, ਮੈਂ ਘਰ ਦੇ ਖੱਦਰ ਉੱਤੇ ਕਰੀ ਕਢਾਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ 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 ਹਾਂ। ਮੈਂ ਭੱਜੀ ਫਿਰਦੀ ਘੜੀ ਮੁੜੀ ਸਿਰ ਢੱਕਦੀ ਹਾਂ, ਬੜੇ ਸਿੱਧ ਪੱਧਰੇ ਜਿਹੇ ਲੀੜੇ ਪਾ ਕੇ ਰੱਖਦੀ ਹਾਂ, ਮੈਨੂੰ ਹੱਥੀਂ ਕੰਮ ਕਰਨੇ ਵਿੱਚ ਭੋਰਾ ਸੰਗ ਨਹੀਂ, ਮੈਂ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ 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 ਹਾਂ। ਜਿਉਂ ਛਮ ਛਮ ਵਰਦੀਆਂ ਕਣੀਆਂ ਸੁੱਚੇ ਨੀਰ ਦੀਆਂ, ਮੈਂ ਰੱਜ ਰੱਜ ਗਾਈਆਂ ਘੋੜੀਆਂ ਸੋਹਣੇ ਵੀਰ ਦੀਆਂ, ਮੈਂ ਭਾਬੋ ਦੇ ਪੈਰਾਂ ਤੇ ਲੱਗੀ ਮਹਿੰਦੀ ਜਿਹੀ, ਜਾਂ ਗਿੱਧਿਆਂ ਵਾਲੀ ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ। ਫਿਰ ਹੱਲੇ ਗੁੱਲੇ ਵੇਲੇ ਕੀ ਕੁਝ ਹੋਇਆ ਸੀ, ਇਹਨਾਂ ਅੱਖਾਂ ਮੂਹਰੇ ਬਾਬੁਲ ਮੇਰਾ ਮੋਇਆ ਸੀ। ਮੈਨੂੰ ਅੱਜ ਵੀ ਦਿਸਦੀ ਛਾਤੀ ਪਿੱਟਦੀ ਮਾਂ ਮੇਰੀ, ਮੈਂ ਉਜੜੇ ਹੋਏ ਰਾਹਾਂ ਦੀ ਪਰਛਾਈ ਹਾਂ। ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ। Thank you.